ਚਉਪਈ। ਗੜ ਕਨੌਜ ਕੋ ਜਹਾਂ ਕਹੀਜੈ, ਅਭੈ ਸਿੰਘ ਤਹ ਭੂਪ ਭਨਿਜੈ। ਸ੍ਰੀ Chakh Chaar Mati ਤਿਹ ਨਾਰੀ, ਜਿਹ ਸਮ ਤੁਲ ਨ ਬ੍ਰਹਮ ਸਵਾਰੀ। ਤਾ ਕੋ ਨਿਹ ਏਕ ਸੋ ਲਾਗੋ, ਜਾ ਤੇ ਲਾਜ ਛਾੜ ਤਨ ਭਾਗੋ। ਅਘਟ ਸਿੰਘ ਤਿਹ ਨਾਮ ਭਨਿਜੈ, ਕੋ ਦੂਜਾ ਪਟ ਤਰ ਤਿਹ ਦਿਜੈ। ਨਿਤ ਪ੍ਰਤ ਤਿਹ ਤ੍ਰਿਯ ਬੋਲ ਪਠਾਵਤ, ਕਾਮ ਭੋਗ ਤਿਹ ਸਾਥ ਕਮਾਵਤ। ਤਬ ਲੋ ਤਹਾਂ ਨਰਾਧਿਪ ਆਇਓ, ਤ੍ਰਿਯ ਚਰਿਤਰ ਇਹ ਭਾਂਤਿ ਬਨਾਇਓ। ਤੁਮਰੇ ਕੇਸ ਭੂਪ ਵਿਕਰਾਰਾ, ਸਹਿ ਨਾ ਮੋ ਤੇ ਜਾਤ ਸੁਧਾਰਾ। ਪ੍ਰਥਮੈ ਰੋਮ ਮੂੰਡ ਤੁਮ ਆਵਹੁ, ਬਹੁਰ ਹਮਾਰੀ ਸੇ ਸੁਹਾਵਹੁ। ਜਬ ਨਿਰਪ ਗਇਓ ਰੋਮ ਮੂੰਡਨ ਹਿਤ, ਰਾਣੀ ਅਧਿਕ ਪ੍ਰਸੰਨ ਭਈ ਚਿੱਤ। ਛਿਦਰ ਤਾਕ ਨਿਜ ਮੀਤ ਲੁਕਾਇਓ, ਮੂਰਖ ਭੂਪ ਭੇਦ ਨਹਿ ਪਾਇਓ। ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤਰੇ ਭੂਪ ਮੰਤਰੀ ਸੰਵਾਦੇ ਤਿੰਨ ਸੌ ਅਠਸਠ ਚਰਿਤ੍ਰ ਸਮਾਪਤ ਮਸਤ ਸੁਭ ਮਸਤ ਅਫਜੂ।